ਆਣ ਕੇ ਫਿਰ ਦੇਣਾ ਕੀਤੀ ਹੈ। ਕੀ ਤੁਸੀਂ ਮੰਨਣ ਨੂੰ ਤਿਆਰ ਹੋ ਬਾਬਾ ਪ੍ਰਿਥੀ ਚੰਦ ਜੀ ਦੇ ਸਾਹਮਣੇ?
ਪਾਪ ਮਤੀ ਜਿਸ ਕੇ ਨਿਤ ਹੈ ਚਿੱਤ।
ਹਾਂ, ਕਹਿਣ ਲੱਗੇ ਪਾਪ ਮਤੀ ਜਿਸ ਕੇ ਨਿਤ ਹੈ ਚਿੱਤ। ਕਹਿੰਦੇ ਜਿਹਦੇ ਹਮੇਸ਼ਾ ਚਿੱਤ ਦੀ ਪਾਪ ਜਿਹੜੀ ਬੁੱਧੀ ਹੈ ਉਹ ਪਾਪ ਕਰਮ ਕਰਦੀ ਰਹਿੰਦੀ ਹੈ, ਜਿਹਦੇ ਚਿੱਤ ਵਿੱਚ ਹਮੇਸ਼ਾ ਪਾਪ ਚੱਲਦਾ ਰਹਿੰਦਾ ਹੈ, ਐਸੇ
ਈਰਖਾ ਆਗ ਮੈਂ ਦਾਹੇ ਮਹਾਨੀ।
ਕਹਿਣ ਲੱਗੇ ਜਿਹੜੇ ਬਾਬਾ ਪ੍ਰਿਥੀ ਚੰਦ ਜੀ ਈਰਖਾ ਦੀ ਦਾਹ ਅਗਨ ਦੇ ਵਿੱਚ, ਈਰਖਾ ਦੀ ਅਗਨ ਵਿੱਚ ਸੜਦੇ ਰਹਿੰਦੇ ਹਨ ਜਿਹੜੇ ਬਾਬਾ ਪ੍ਰਿਥੀ ਚੰਦ ਜੀ।
ਸੰਕਟ ਘੋਰ ਘਣੋ ਹੋਏ ਦੇਖਤ।
ਤੇ ਕਹਿਣ ਲੱਗੇ ਐਸੇ ਦੁੱਖਾਂ ਦੇ ਨਾਸ਼ ਕਰਨ ਵਾਲੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਨੇ ਐਸੇ ਬਚਨ ਕਹੇ। ਕਹਿੰਦੇ ਜਿਹੜੇ ਈਰਖਾ ਦੀ ਅੱਗ ਵਿੱਚ ਸੜਦੇ ਰਹਿੰਦੇ ਹਨ ਬਾਬਾ ਪ੍ਰਿਥੀ ਚੰਦ ਜੀ, ਐਸੇ ਤਿੰਨਾਂ ਦੇ ਸਨਮੁਖ ਜਿਨ੍ਹਾਂ ਦੀ ਬੁੱਧੀ ਜਿਹੜੀ ਉਹ ਪਾਪ ਵਾਲੀ, ਪਾਪ ਕਰਮ ਕਰਦੀ, ਕੀ ਤੁਸੀਂ ਉਹਨਾਂ ਦੇ ਸਨਮੁਖ ਇਹ ਕਬੂਲਣ ਵਾਸਤੇ ਤਿਆਰ ਹੋ?
ਕੀਰਤ ਕੋ ਸੁਣ ਕੈ ਸੁਖ ਹਾਨੀ।
ਇਸ ਤਰ੍ਹਾਂ ਸੰਗਤ ਜੀ ਬਾਬਾ ਪ੍ਰਿਥੀ ਚੰਦ ਜੀ ਤਿੰਨਾਂ ਦੀ ਐਸੀ ਜਿਹੜੀ ਦਸ਼ਾ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਸੀਂ ਉਹਨਾਂ ਦੇ ਸਨਮੁਖ ਇਹ ਕਬੂਲਣ ਵਾਸਤੇ ਤਿਆਰ ਹੋ ਜਿਹੜੀ ਈਰਖਾ ਦੇ ਭਰੇ ਅਗਨ, ਈਰਖਾ ਦੀ ਅਗਨ ਵਿੱਚ ਸੜਨ ਵਾਲੇ ਨੇ ਬਾਬਾ ਪ੍ਰਿਥੀ ਚੰਦ ਜੀ, ਕਿ ਉਹਨਾਂ ਦੇ ਸਨਮੁਖ ਤੁਸੀਂ ਇਹ ਕਬੂਲ ਕਰ ਲਓਗੇ? ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਉਸ ਬ੍ਰਾਹਮਣ ਨੂੰ ਕਹਿੰਦੇ ਹਨ।
ਬਿਪਰ ਕਹਿਓ ਸੁਣ ਸ੍ਰੀ ਗੁਰ ਪੂਰਨਾ।
ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਸੁਣ ਕੇ ਉਹ ਵਿਪਰ ਜਨ, ਉਹ ਬ੍ਰਾਹਮਣ ਜੀ ਇਸ ਤਰ੍ਹਾਂ ਕਹਿਣ ਲੱਗੇ, ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਮੇਰੇ ਬਚਨਾਂ ਨੂੰ ਸੁਣੋ।
ਜਿਉ ਤਿਸਨੈ ਮੁਝ ਕੋ ਸਮਝਾਈ।
ਜਿਵੇਂ ਤੁਸੀਂ ਸਾਨੂੰ ਸਮਝਾ ਦੇਣਾ ਕੀਤਾ ਹੈ।
ਤਇਓ ਤਿਸ ਆਨਨ ਮੈਂ ਉਚਰੋ।
ਹਾਂ, ਕਹਿੰਦੇ ਜਦੋਂ ਬਾਬਾ ਪ੍ਰਿਥੀ ਚੰਦ ਜੀ ਆ ਜਾਣਗੇ ਨਾ ਸਨਮੁਖ, ਮੈਂ ਉਸੇ ਤਰ੍ਹਾਂ ਹੀ ਫਿਰ ਕਹਾਂ।